ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਜੈਕਟ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਇਹ ਆਪਾਂ ਕਰੋਸ਼ੀਏ ਨਾਲ ਬਣਾ ਕੇ ਤਿਆਰ ਕੀਤੀ ਹੈ। ਆ ਦੇਖੋ ਜੀ, ਬਹੁਤ ਹੀ ਸੋਹਣੀ ਆਪਣੀ ਇਹ ਜੈਕਟ ਬਣ ਕੇ ਤਿਆਰ ਹੋਈ ਹੈ। ਬਿਲਕੁਲ ਛੋਟੀ ਜਿਹੀ ਬਣਾਈ ਹੋਈ ਆਪਾਂ ਇਹ। ਇਸ ਦੀ ਲੰਬਾਈ ਆਪਾਂ ਰੱਖੀ ਹੋਈ ਹੈ ਅਠਾਰਾਂ ਇੰਚ, ਅਠਾਰਾਂ ਇੰਚ ਇਸ ਦੀ ਲੰਬਾਈ ਹੈ। ਤੇ ਇਹ ਆਪਾਂ ਚੈਨਾਂ ਜਿਹੜੀਆਂ ਨੇ, ਫਰੰਟ ਵਾਲੀਆਂ ਚੈਨਾਂ ਵੀਹ ਵੀਹ ਤੋਂ ਸ਼ੁਰੂ ਕਰਕੇ ਫਿਰ ਇੱਕ ਇੱਕ ਚੈਨ ਆਪਾਂ ਵਧਾਈ ਹੋਈ ਹੈ। ਤੇ ਜਿੱਥੇ ਆਪਾਂ ਡਿਜ਼ਾਈਨ ਪਾਇਆ ਹੋਇਆ, ਉੱਥੇ ਆਪਣੀਆਂ ਇਹ ਅਠਾਈ ਅਠਾਈ ਚੈਨਾਂ ਤੋਂ ਫਿਰ ਅੱਗੇ ਆਪਾਂ ਡਿਜ਼ਾਈਨ ਪਾਇਆ ਹੋਇਆ ਹੈ। ਇਹ ਵੀਹ ਬਣਾਏ ਹੋਏ ਨੇ, ਪੰਜ ਪੰਜ ਬੀਏ ਸ਼ੁਰੂ 'ਚ ਪਾਏ ਹੋਏ ਨੇ ਤੇ ਉੱਪਰ ਆਪਾਂ ਅੱਠ ਬੀਏ ਬਣਾ ਕੇ ਉੱਪਰ ਇਹ ਆਪਾਂ ਜਿਹੜਾ ਡਿਜ਼ਾਈਨ ਪਾਇਆ ਹੋਇਆ ਹੈ। ਤੇ ਉਸ ਤੋਂ ਅੱਗੇ ਆਪਾਂ ਫਿਰ ਮੋਢਿਆਂ ਦੀ ਕਾਟ ਪਾਈ ਹੋਈ ਹੈ। ਬਹੁਤ ਹੀ ਸੋਹਣੀ ਆਪਣੀ ਇਹ ਸਕੀਵੀ ਬਣ ਕੇ ਤਿਆਰ ਹੋਈ ਹੈ। ਆ ਦੇਖੋ ਜੀ, ਇਹ ਕਰੋਸ਼ੀਏ ਨਾਲ ਬਣਾ ਕੇ ਆਪਾਂ ਤਿਆਰ ਕੀਤੀ ਹੋਈ ਹੈ। ਚਾਰ ਚੁਫੇਰੇ ਇਸ ਦੇ ਬੀਡਿੰਗ ਕੀਤੀ ਹੋਈ ਹੈ ਤੇ ਫਿਰ ਆਪਾਂ ਵਿੱਚ ਆਪਾਂ ਇਸ ਤਰ੍ਹਾਂ ਡੋਰੀ ਬਣਾ ਕੇ ਫੁੰਮਣ ਲਾਏ ਹੋਏ ਨੇ। ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਹ ਜਿਹੜੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਬਾਈ ਸਾਲ ਦੀ ਲੜਕੀ ਦੀ ਆਪਾਂ ਸਕੀਵੀ ਬਣਾਈ ਹੋਈ ਹੈ ਇਹ, ਤੇ ਬਣਾਉਣਾ ਇਸ ਨੂੰ ਬਿਲਕੁਲ ਹੀ ਆਸਾਨ ਹੈ। ਆ ਦੇਖੋ ਜੀ, ਮੋਢਿਆਂ ਦੀ ਕਾਟ ਆਪਾਂ ਜਿੱਥੇ ਆਪਾਂ ਡਿਜ਼ਾਈਨ ਆਪਣਾ ਖਤਮ ਹੁੰਦਾ ਉੱਥੇ ਆਪਾਂ ਮੋਢਿਆਂ ਦੀ ਕਾਟ ਪਾਉਣੀ ਹੈ ਤੇ ਨੌ ਕੁ ਇੰਚ ਤੇ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ। ਆ ਦੇਖੋ ਜੀ, ਇਸੇ ਤਰ੍ਹਾਂ ਹੀ ਆਪਾਂ ਬਲੈਕ ਕਲਰ ਦੀ ਜੈਕਟ ਬਣਾ ਕੇ ਤਿਆਰ ਕੀਤੀ ਹੋਈ ਹੈ। ਸੇਮ ਸੇਮ ਚੀਜ਼ ਬਣਾਈ ਹੋਈ ਹੈ, ਜਿਸ ਤਰ੍ਹਾਂ ਆਪਾਂ ਵਾਈਟ ਬਣਾਈ ਹੋਈ ਹੈ ਉਸੇ ਤਰ੍ਹਾਂ ਹੀ ਆਪਾਂ ਬਲੈਕ ਸਕੀਵੀ ਵੀ ਕਰੋਸ਼ੀਏ ਨਾਲ ਬਣਾ ਕੇ ਤਿਆਰ ਕੀਤੀ ਹੋਈ ਹੈ। ਸੇਮ ਹੀ ਆਪਾਂ ਡਿਜ਼ਾਈਨ ਪਾਇਆ ਹੋਇਆ ਹੈ ਤੇ ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਬੈਕ ਸਾਈਡ ਦੇ ਆਪਾਂ ਸੱਠ ਚੈਨਾਂ ਲਈਆਂ ਹੋਈਆਂ ਨੇ, ਫਰੰਟ ਦੀਆਂ ਆਪਾਂ ਵੀਹ ਤੋਂ ਸ਼ੁਰੂ ਕਰਕੇ ਫਿਰ ਇੱਕ ਇੱਕ ਚੈਨ ਜਿਹੜੀ ਆਪਣਾ ਵੀਹ ਜਿਹੜੇ ਵਧਾਉਂਦੇ ਜਾਣਾ ਹੈ ਆਪਾਂ ਦੋਨਾਂ ਸਾਈਡਾਂ ਤੋਂ। ਤੇ ਇਹ ਮੈਂ ਫੁੱਲ ਵੀਡੀਓ ਪਾਵਾਂਗੀ ਇਸ ਦੀ, ਕਿਸ ਤਰ੍ਹਾਂ ਆਪਾਂ ਇਹ ਜਿਹੜੀ ਜੈਕਟ ਹੈ ਆਪਾਂ ਬਣਾਉਣੀ ਹੈ। ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ, ਜੇਕਰ ਤੁਸੀਂ ਲਗਾਤਾਰ ਲੱਗ ਕੇ ਬਣਾਓ ਤਾਂ ਇੱਕ ਦਿਨ ਦੇ ਵਿੱਚ ਵੀ ਬਣ ਕੇ ਤਿਆਰ ਹੋ ਜਾਂਦੀ ਹੈ। ਹਾਂਜੀ, ਆ ਦੇਖੋ ਜੀ, ਇਹ ਆਪਾਂ ਦਸ ਸਾਲ ਦੀ ਲੜਕੀ ਦੀ ਇਹ ਸਕੀਵੀ ਜੈਕਟ ਜਿਹੜੀ ਆਪਾਂ ਬਣਾਈ ਹੋਈ ਹੈ, ਇਹ ਵਾਈਟ ਰੰਗ ਦੀ ਬਣਾ ਕੇ ਤਿਆਰ ਕੀਤੀ ਹੋਈ ਹੈ। ਤੇ ਇਹਦੇ ਵਿੱਚ ਆਪਾਂ ਬੈਕ ਸਾਈਡ ਤੋਂ ਆਪਾਂ ਚਾਲੀ ਚਾਲੀ ਚੈਨਾਂ ਲਈਆਂ ਹੋਈਆਂ ਨੇ ਤੇ ਫਰੰਟ ਤੋਂ ਆਪਾਂ ਇਹ ਜਿਹੜੀਆਂ ਵੀਹ ਚੈਨਾਂ ਰੱਖੀਆਂ ਹੋਈਆਂ ਨੇ ਤੇ ਇਸ ਤੋਂ ਅੱਗੇ ਆਪਾਂ ਕੋਈ ਵੀ ਚੈਨ ਵਧਾਈ ਨਹੀਂ ਹੋਈ।
ਇਹ ਸਿੰਪਲ ਸਿੱਧਾ ਸਿੱਧੀ ਬਣਾਈ ਹੋਈ ਆਪਾਂ, ਇਹ ਕਰੋਪ ਕੋਟੀ ਤਰ੍ਹਾਂ ਆਪਾਂ ਨਹੀਂ ਬਣਾਈ ਹੋਈ। ਇਸ ਦੀਆਂ ਚੈਨਾਂ ਜਿੰਨੀਆਂ ਆਪਾਂ ਸ਼ੁਰੂ 'ਚ ਰੱਖੀਆਂ ਨੇ ਉਨੀਆਂ ਹੀ ਐਂਡ ਤੱਕ ਨੇ। ਜਿਵੇਂ ਆਪਾਂ ਵੀਹ ਚੈਨਾਂ ਰੱਖੀਆਂ ਨੇ ਤੇ ਦਸ ਆਪਾਂ ਉੱਪਰ ਵੀਹ ਬਣਾ ਕੇ ਫਿਰ ਡਿਜ਼ਾਈਨ ਪਾਉਣਾ ਤੇ ਉਸ ਸੇਮ ਉਸੇ ਤਰ੍ਹਾਂ ਹੀ ਆਪਾਂ ਇਹ ਸਕੀਵੀ ਬਣਾਈ ਹੋਈ ਹੈ। ਦੇਖੋ ਜੀ, ਬਣਾਉਣਾ ਇਸ ਨੂੰ ਬਿਲਕੁਲ ਹੀ ਆਸਾਨ ਹੈ। ਇਸ ਤੋਂ ਅਗਲੀ ਵੀਡੀਓ ਵਿੱਚ ਮੈਂ ਦੱਸਾਂਗੀ ਦਸ ਸਾਲ ਦੀ ਲੜਕੀ ਲਈ ਮੈਂ ਇਸੇ ਤਰ੍ਹਾਂ ਦੀ ਇੱਕ ਹੋਰ ਜੈਕਟ ਬਣਾ ਰਹੀ ਹਾਂ ਤੇ ਉਹਦੇ ਵਿੱਚ ਮੈਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਸ ਸਕੀਵੀ ਬਾਰੇ ਦੱਸਾਂਗੀ, ਬਣਾਉਣਾ ਇਸ ਨੂੰ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਆਪਾਂ ਕਰੋਸ਼ੀਆ ਚਲਾਉਣਾ, ਕਿਸ ਤਰ੍ਹਾਂ ਦੀ ਉੱਨ ਲਗਾਉਣੀ ਹੈ। ਤੇ ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਜੈਕਟ ਜਿਹੜੀ ਆਪਣੀ ਬਣਦੀ ਹੈ। ਆ ਦੇਖੋ ਜੀ, ਇਸ ਤਰ੍ਹਾਂ ਬੀਏ ਪਾਉਣੇ ਨੇ ਆਪਾਂ ਤੇ ਚਾਰ ਚੁਫੇਰੇ ਆਪਾਂ ਇਸ ਤਰ੍ਹਾਂ ਕਰੋਸ਼ੀਆ ਕੀਤਾ ਹੋਇਆ। ਬਿਲਕੁਲ ਹੀ ਆਸਾਨ ਹੈ। ਇਹ ਜਿਹੜੇ ਆਪਾਂ ਪੰਜ ਪੰਜ ਇਸ ਤਰ੍ਹਾਂ ਬੀਏ ਪਾਉਣੇ ਨੇ, ਵਿੱਚ ਇੱਕ ਸਿੰਗਲ ਕਰੋਸ਼ੀਆ ਰੱਖਿਆ ਹੋਇਆ, ਉਸ ਤੋਂ ਅੱਗੇ ਆਪਾਂ ਬੀਏ ਪਾਉਣੇ ਨੇ। ਆ ਦੇਖੋ ਜੀ, ਤੇ ਇਹ ਆਪਾਂ ਸ਼ੁਰੂ 'ਚ ਵੀਹ ਚੈਨਾਂ ਬਣਾ ਕੇ ਉਸ ਤੋਂ ਅੱਗੇ ਬੀਏ ਬਣਾਏ ਹੋਏ ਨੇ ਤੇ ਉਸ ਤੋਂ ਅੱਗੇ ਡਿਜ਼ਾਈਨ ਪਾਇਆ ਹੋਇਆ। ਫਿਰ ਆਪਾਂ ਮੋਢਿਆਂ ਦੀ ਕਾਟ ਪਾਉਣੀ ਹੈ। ਇਹ ਅੱਠ ਵਾਰ ਦਿੱਤੇ ਹੋਏ ਨੇ ਆਪਾਂ ਡਿਜ਼ਾਈਨ ਦੇ ਜਿਹੜੇ ਵਾਰ ਨੇ ਉਹ ਆਪਾਂ ਅੱਠ ਦਿੱਤੇ ਹੋਏ ਨੇ। ਸਿੰਗਲ ਕਰੋਸ਼ੀਆ ਵੀ ਇੱਕ ਵਿੱਚ ਰੱਖਿਆ ਹੋਇਆ। ਆ ਦੇਖੋ ਜੀ, ਜਦੋਂ ਆਪਣਾ ਇੱਕ ਵਾਰ ਪੂਰਾ ਹੋ ਜਾਂਦਾ ਉਸ ਤੋਂ ਅੱਗੇ ਆਪਾਂ ਪੁੱਠੇ ਪਾਸੇ ਦੀ ਸਿੰਗਲ ਕਰੋਸ਼ੀਆ ਰੱਖਿਆ ਹੋਇਆ। ਫਿਰ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ। ਆ ਦੇਖੋ ਜੀ, ਇਹ ਆਪਾਂ ਸੱਤ ਕੁ ਇੰਚ ਤੇ ਹੀ ਮੋਢਿਆਂ ਦੀ ਕਾਟ ਪਾਈ ਹੋਈ ਹੈ, ਕਿਉਂਕਿ ਇਹ ਆਪਾਂ ਦਸ ਸਾਲ ਦੀ ਲੜਕੀ ਦੀ ਜੈਕਟ ਬਣਾਈ ਹੋਈ ਹੈ, ਬਿਲਕੁਲ ਪਤਲੀ ਜਿਹੀ ਲੜਕੀ ਹੈ। ਇਹ ਆਪਾਂ ਸੱਤ ਕੁ ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਉਸ ਤੋਂ ਅੱਗੇ ਆਪਾਂ ਛੇ ਕੁ ਇੰਚ ਸੱਤ ਕੁ ਇੰਚ ਮੋਢਾ ਰੱਖਿਆ ਹੋਇਆ। ਆ ਦੇਖੋ ਜੀ, ਇਹ ਕੁੱਲ ਲੰਬਾਈ ਪੰਦਰਾਂ ਕੁ ਇੰਚ ਹੈ ਆਪਣੀ। ਅੱਠ ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਉਸ ਤੋਂ ਅੱਗੇ ਮੋਢਾ ਰੱਖਿਆ ਹੋਇਆ ਸੱਤ ਕੁ ਇੰਚ। ਕੁੱਲ ਲੈਂਥ ਇਸ ਦੀ ਪੰਦਰਾਂ ਇੰਚ ਹੈ। ਤੇ ਜਿੱਥੋਂ ਆਪਾਂ ਮੋਢਿਆਂ ਦੀ ਕਾਟ ਪਾਉਣੀ ਹੈ ਉੱਥੋਂ ਵੀ ਉੱਥੋਂ ਆਪਾਂ ਇਸ ਫਰੰਟ ਵਾਲੀ ਸਾਈਡ ਤੋਂ ਇੱਕ ਇੱਕ ਚੈਨ ਜਿਹੜੀ ਹੈ ਉਹ ਘਟਾਉਂਦੇ ਜਾਣਾ। ਫਿਰ ਆਪਣੀ ਇਹ ਗਲੇ ਦੀ ਕਾਟ ਵੀ ਪੈ ਜੂਗੀ ਨਾਲ ਤੇ ਉੱਪਰ ਜਾ ਕੇ ਆਪਾਂ ਦੋ ਵਾਰ ਜਿਹੜੇ ਨੇ ਉਹ ਸਿੰਪਲ ਦੇ ਦਾਂਗੇ। ਤੇ ਫਿਰ ਆਪਾਂ ਫਰੰਟ ਤੇ ਆਪਾਂ ਇਸ ਤਰ੍ਹਾਂ ਕਰੋਸ਼ੀਏ ਨਾਲ ਬਣਾਏ ਹੋਏ ਨੇ। ਆ ਦੇਖੋ ਜੀ, ਬੈਕ ਸਾਈਡ ਤੋਂ ਆਪਾਂ ਚਾਲੀ ਚੈਨਾਂ ਲੈ ਕੇ ਇਹ ਆਪਾਂ ਬੀਏ ਬਣਾਏ ਹੋਏ ਨੇ ਤੇ ਪੰਜ ਵਾਰ ਆਪਾਂ ਵੀਹਾਂ ਬੀਏ ਬਣਾ ਕੇ ਦਿੱਤੇ ਹੋਏ ਨੇ ਤੇ ਉਸ ਤੋਂ ਅੱਗੇ ਫਿਰ ਆਪਾਂ ਡਿਜ਼ਾਈਨ ਪਾਇਆ ਹੋਇਆ। ਆ ਦੇਖੋ ਜੀ, ਤੇ ਇਹ ਅੱਠ ਵਾਰ ਦਾ ਇਸ ਤਰ੍ਹਾਂ ਡਿਜ਼ਾਈਨ ਬਣਾਇਆ ਹੋਇਆ ਤੇ ਜਿੱਥੇ ਡਿਜ਼ਾਈਨ ਖਤਮ ਹੁੰਦਾ ਉੱਥੇ ਮੋਢਿਆਂ ਦੀ ਕਾਟ ਪਾਈ ਹੋਈ ਹੈ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ। ਆ ਦੇਖੋ ਜੀ, ਮੋਢਿਆਂ ਦੀ ਕਾਟ ਆਪਾਂ ਕਿਸੇ ਵੀ ਤਰੀਕੇ ਪਾ ਸਕਦੇ ਹਾਂ।
ਮੋਢਿਆਂ ਦੀ ਕਾਟ ਬਾਰੇ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਮੈਂ ਵੀਡੀਓ ਪਾਵਾਂਗੀ, ਉਹਦੇ ਵਿੱਚ ਮੈਂ ਦੱਸਾਂਗੀ ਕਾਟ ਕਿਸ ਤਰ੍ਹਾਂ ਪਾਉਣੀ ਹੈ, ਮੋਢਿਆਂ ਦੀ ਕਾਟ ਕਿਸ ਤਰ੍ਹਾਂ ਪਾਉਣੀ ਹੈ ਤੇ ਕਿਸ ਤਰ੍ਹਾਂ ਚੈਨਾਂ ਬਣਾ ਕੇ ਫਿਰ ਉੱਪਰ ਆਪਾਂ ਬੀਏ ਬਣਾ ਕੇ ਇਹ ਜੈਕਟ ਬਣਵਾ ਬਣਾ ਸਕਦੇ ਹਾਂ। ਜੇਕਰ ਇਸ ਤਰ੍ਹਾਂ ਦੀ ਜੈਕਟ ਤੁਸੀਂ ਔਡਰ 'ਤੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਹਾਂਜੀ, ਜਿਹੜੀ ਆਪਾਂ ਪਹਿਲਾਂ ਵਾਈਟ ਅਤੇ ਬਲੈਕ ਕਲਰ ਦੀ ਸਕੀਵੀ ਬਾਰੇ ਦੱਸ ਰਹੇ ਸੀ, ਉਹ ਵੀ ਕਿਸੇ ਨੇ ਔਡਰ 'ਤੇ ਤਿਆਰ ਕਰਵਾਈ ਸੀ। ਬਾਈ ਤੇਈ ਸਾਲ ਦੀ ਲੜਕੀ ਦੀ ਉਹ ਜੈਕਟ ਬਣਾਈ ਹੋਈ ਸੀ, ਉਹ ਔਡਰ 'ਤੇ ਤਿਆਰ ਕਰਵਾਈਆਂ ਨੇ। ਅਤੇ ਇਹ ਜਿਹੜੀ ਇਹ ਦਸ ਸਾਲ ਦੀ ਲੜਕੀ ਦੀ ਆਪਾਂ ਜਿਹੜੀ ਜੈਕਟ ਬਣਾਈ ਹੋਈ ਹੈ, ਇਸ ਤੋਂ ਅੱਗੇ ਫਿਰ ਆਪਾਂ ਇੱਕ ਹੋਰ ਜੈਕਟ ਬਣਾਉਣੀ ਹੈ ਅਤੇ ਉਹਦੇ ਵਿੱਚ ਮੈਂ ਦੱਸਾਂਗੀ ਤੁਹਾਨੂੰ ਕਿਸ ਤਰ੍ਹਾਂ ਆਪਾਂ ਇਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੈਕਟ ਜਿਹੜੀ ਹੈ ਉਹ ਬਣਾ ਕੇ ਤਿਆਰ ਕਰ ਸਕਦੇ ਹਾਂ ਆਪਾਂ ਘਰੇ ਬੈਠੇ ਹੀ। ਆਹ ਦੇਖੋ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ।